ਤਾਂ ਮੈਂ ਕਹਾਂ ਵੀ ਨਵਾਂ ਕੰਮ ਨਹੀਂਗਾ ਇਹ ਹੋਇਆ ਕਿਉਂਕਿ ਪਤਾ ਨਹੀਂ ਉਹ ਕਿਸ ਤਰ੍ਹਾਂ ਦੇ ਲੋਕ ਨੇ ਇੱਕ ਤਾਂ ਦੇਖੋ ਭਲਾ ਕਰ ਰਿਹਾ ਇਨਸਾਨ ਇੱਕ ਜਿਹੜਾ ਆ ਬੁਰਾ ਕਰ ਰਿਹਾ ਨੇ ਉਹਨਾਂ ਲੋਕਾਂ ਨੇ ਪਹਿਲਾਂ ਵੀ ਚਲੋ ਕਾਫੀ ਵਾਰ ਇਹ ਕੰਮ ਸਾਡੇ ਨਾਲ ਕੀਤੇ ਨੇ ਪਰ ਫਾਲ ਵਾਲੇ ਬੂਟਿਆਂ ਨੂੰ ਜਿਹੜੀ ਅੱਗ ਲੱਗੀ ਆ ਇਹ ਸਾਡੇ ਵਾਸਤੇ ਬੜੀ ਦੁੱਖ ਦੀ ਘੜੀ ਆ ਕਿਉਂਕਿ ਮੈਂ ਸਮਝਦਾ ਵੀ ਬੂਟਾ ਜਿਹੜਾ ਲਾਇਆ ਉਹਨੂੰ ਬੱਚਿਆਂ ਵਾਂਗੂ ਪਾਲਿਆ ਆ ਲਗਾਤਾਰ ਰੋਜ਼ ਦੀ ਮਿਹਨਤ ਆ ਉਸ ਇਨਸਾਨ ਦੀ ਮਨ ਲੋ ਕਿ ਇਹਨਾਂ ਬੂਟਿਆਂ ਨੂੰ ਸਾਂਭ ਸੰਭਾਲ ਵਾਸਤੇ ਇਹਨਾਂ ਨੇ ਰੱਖਿਆ ਹੈ ਮਨ ਲੋ ਆਪਣੇ ਬੰਦਾ ਰੱਖਿਆ ਆ ਉਹ ਇਹਨਾਂ ਬੂਟਿਆਂ ਦੀ ਦੇਖ ਦੇਖ ਰੇਖ ਜਿਹੜੀ ਆ ਕਰਦਾ ਹੈ ਸੋ ਸਾਡੇ ਵਾਸਤੇ ਦੁੱਖ ਦੀ ਗੱਡੀ ਹੋ ਗਈ ਭਾਜੀ ਕਦੋਂ ਹੋਈ ਏ ਸਾਰੀ ਘਟਨਾ ਤੇ ਕੀ ਹੋਇਆ ਕੀ ਇਹ ਕਿੱਦਾਂ ਪਤਾ ਲੱਗਦਾ ਨਹੀਂ ਵੇਖੋ ਇਹ ਤਾਂ ਅੱਜ ਤੋਂ ਲਗਭਗ 3 ਦਿਨ ਪਹਿਲਾਂ ਲਗਭਗ ਸ਼ਾਮ ਨੂੰ ਮਨ ਲੋ ਸਾਨੂੰ ਪਤਾ ਲੱਗਾ ਵੀ ਜਦੋਂ ਇਸ ਪਾਰਕ ਦੇ ਵਿੱਚੋਂ ਧੂਆ ਮਨ ਲੋ ਨਿਕਲਿਆ ਸੀ ਉਹ ਫਿਰ ਆਣ ਕੇ ਵੇਖਿਆ ਤੇ ਇੱਥੇ ਅੱਗ ਲੱਗੀ ਸੀ ਜੀ ਅੱਗ ਬਹੁਤ ਜ਼ਿਆਦਾ ਸੀ ਜਿਹੜੀ ਕਿ ਛੇਤੀ ਮਨ ਲੋ ਬੁਝਾਈ ਵੀ ਨਹੀਂ ਗਈ ਔਰ ਨੁਕਸਾਨ ਜਿਹੜਾ ਹੋ ਗਿਆ ਜ਼ਿਆਦਾ ਕਿੰਨੇ ਕੂਟਾ ਹੈਗੇ ਬੂਟਾ ਲਗਭਗ ਇਸ ਪਾਰਕ ਦੇ ਵਿੱਚ 150 ਬੂਟਾ ਹੈਗਾ ਸੀ ਬੂਟੇ ਕਹਿ ਲਵੋ ਕਿ ਹਰ ਕਿਸਮ ਦੇ ਬੂਟੇ ਨੇ ਇੱਥੇ ਕੋਈ ਇਹ ਨਹੀਂ ਕਹ ਵੀ ਮਨ ਲੋ ਕੋਨੇ ਪੈਸਿਆਂ ਵੱਲ ਵੇਖਿਆ ਵੀ ਇਹ ਮਹਿੰਗਾ ਮਹਿੰਗਾ ਬੂਟਾ ਹੈ ਮੈਂ ਨਹੀਂ ਲਾਉਣਾ ਆਵਾ ਕਾਡੋ ਇੱਥੋਂ ਤੱਕ ਕਿ ਸੇਬਾਂ ਦੇ ਬੂਟੇ ਜਿਹੜੇ ਨੇ ਉਹ ਵੀ ਲਾਏ ਨੇ ਮਨ ਲੋ ਉਹ ਲਾਏ ਸਾਰੇ ਬੱਚਿਆਂ ਵਾਸਤੇ ਨੇ ਇਹ ਨਹੀਂ ਕੋਨੇ ਆਪਣੇ ਪਰਿਵਾਰ ਵਾਸਤੇ ਕੰਮ ਕੀਤਾ ਸਾਰਾ ਕੰਮ ਉਹਨਾਂ ਨੇ ਬੱਚਿਆਂ ਵਾਸਤੇ ਪਿੰਡ ਵਾਸਤੇ ਇਲਾਕੇ ਵਾਸਤੇ ਕੀਤਾ ਆ ਬਾਕੀ ਮੈਂ ਸਮਝਦਾ ਵੀ ਉਹ ਕਿਦਾਂ ਦਾ ਇਨਸਾਨ ਹੋਵੇਗਾ ਜਿਹੜਾ ਕਿਸੇ ਦੇ ਮੂੰਹ ਦੇ ਵਿੱਚੋਂ ਰੋਟੀ ਪਾਉਣ ਦੀ ਬਜਾਏ ਕੱਢ ਰਿਹਾ ਹੈ ਸਾਡੇ ਸਰਕੇ ਸਵਾਹ ਬਹੁਤ ਭਾਰੀ ਮਤਲਬ ਜੀ ਨੁਕਸਾਨ ਹੋਇਆ ਵੇਖੋ ਮੈਂ ਤੇ ਅੱਗੇ ਪਿਛਲੇ ਵੀ ਪਿਛਲੀ ਵਾਰ ਵੀ ਜਦੋਂ ਇਹ ਕੰਮ ਹੋਇਆ ਸੀ ਤੇ ਮੈਂ ਤੇ ਉਦੋਂ ਵੀ ਇਹੋ ਗੱਲ ਕਹੀ ਸੀਗੀ ਕਿ ਚਲੋ ਇਹ ਮਹਾਪੁਰਖਾਂ ਦੀ ਇਜਾਜ਼ਤ ਦੇ ਵਿੱਚ ਸਾਬੂਲੇ ਵਾਲੀ ਹੈ ਜਿਹੜਾ ਇਹ ਸਾਰਾ ਹੀ ਕੰਮ ਜਿਹੜਾ ਕਰ ਰਿਹਾ ਹੈ ਤੇ ਹੁਣ ਵੀ ਜਿਹੜਾ ਇਹ ਕੰਮ ਜਿਹੜਾ ਹੋਇਆ ਆ ਇਮਾਰਾ ਹੋਇਆ ਆ ਤੇ ਨੁਕਸਾਨ ਤੇ ਬਹੁਤ ਜ਼ਿਆਦਾ ਹੋ ਗਿਆ ਆ ਬਾਕੀ ਹੁਣ ਉਹ ਮਹਾਪੁਰਖੀ ਆ ਮਤਲਬ ਇਹਨਾਂ ਨੂੰ ਜਿਹੜਾ ਹੁਣ ਹਰਿਆ ਭਰਿਆ ਕਰ ਸਕੂਗੇ ਪਿੰਡ ਦੇ ਨਹੀਂ ਪਿੰਡ ਦੇ ਬਾਹਰੋਂ ਵੀ ਬਾਕੀ ਪਿੰਡਾਂ ਦੇ ਲੋਕ ਵੀ ਇੱਥੇ ਆਉਂਦੇ ਸੀ ਜਿਹੜੇ ਆ ਬਹੁਤ ਮੈਂ ਤਾਂ ਦੇਖੋ ਜੀ ਕਹਿ ਰਿਹਾ ਨਾ ਵੀ ਇਹ ਕੋਈ ਪਿੰਡ ਵਾਸਤੇ ਨਹੀਂ ਉਹਨੇ ਕੰਮ ਕੀਤਾ ਸਾਰੇ ਇਲਾਕੇ ਵਾਸਤੇ ਆ ਫਲ ਲੱਗਾ ਆ ਜਿਹੜਾ ਮਰਜ਼ੀ ਆਣ ਕੇ ਇਥੋਂ ਖਾ ਲਵੀ ਕਿਸੇ ਨੂੰ ਕੋਈ ਮਨਾਈ ਨਹੀਂ ਕੋਈ ਗੇਟ ਨਹੀਂ ਬੰਦ ਕੀਤਾ ਤੇ ਕੋਈ ਇੱਥੇ ਬੰਦਾ ਲਈ ਸਪੈਸ਼ਲ ਰੱਖਿਆ ਵੀ ਮਤਲਬ ਕਿਸੇ ਨੂੰ ਡਕਣਾ ਆ ਹਾਂਜੀ ਹਾਂਜੀ ਤੇ ਉਹ ਸਾਰਿਆਂ ਵਾਸਤੇ ਮਨ ਨੂੰ ਫਲ ਲੱਗਾ ਜੇ ਮੇਰਾ ਨਾਮ ਮਗਲ ਸੰਘੇ ਇੱਥੇ ਹੀ ਸਾਰੇ ਦਿਨ ਕੰਮ ਕਰਦੇ ਪਏ ਲਾ ਕੋਲ ਹੀ ਤੇ ਜਦੋਂ ਗਏ ਉਹ ਤਾਂ ਠੀਕ ਠਾਕ ਹੀ ਪਹਿਲਾਂ ਤੇ ਬਸ ਪਤਾ ਨਹੀਂ ਲੱਗਾ ਕਿ ਕਿਸੇ ਅਨਸਰ ਨੇ ਜਿਹਨੂੰ ਨਹੀਂ ਕੋਈ ਚੰਗਾ ਲੱਗਾ ਜਿਤਨਾ ਸਾਬੂਲੇ ਵਾਲੀ ਵੱਲੋਂ ਇਹ ਜਿਹੜੀ ਸੇਵਾ ਵਾ ਸਾਰੇ ਵਾਸਤੇ ਲਈ ਲਗਾਤਾਰ ਨਿਭਾਈ ਜਾ ਰਹੀ ਹੈ ਹਨ ਇਹਦੇ ਵਿੱਚ ਕੋਈ ਕਿਸੇ ਨੂੰ ਮਨਾਈ ਨਹੀਂ ਆ ਫਰੂਟ ਪੀਓ ਨਾ ਖਾਇਆ ਨਾ ਸਾਰਿਆਂ ਵਾਸਤੇ ਪਰ ਫਿਰ ਵੀ ਪਤਾ ਨਹੀਂ ਕੋਈ ਕਿਹੜਾ ਇਨਸਾਨ ਜਿਹੜਾ ਉਹ ਜਲਸੀ ਕਰਦਾ ਜਿਹੜਾ ਇਹ ਦੋ ਦਜੀ ਤੀਜੀ ਵਰੀ ਇਹ ਕੰਮ ਹੋ ਚੁੱਕਾ ਇਸ ਜਗ੍ਹਾ ਤੇ ਤੁਸੀਂ ਦੇਖਦੇ ਤੁਸੀਂ ਦੇਖਦੇ ਹੋ ਕਿ ਇੱਥੇ ਅੱਗ ਲੱਗਣ ਦਾ ਕੋਈ ਕਾਰਨ ਹੀ ਨਹੀਂ ਹੈ ਨਹੀਂ ਜਾਂ ਕੋ ਲਾ ਕੇ ਕਣਕ ਆ ਜਾਊ ਉਹ ਤਾਂ ਖਤਮ ਹੋ ਚੁੱਕਾ ਕਣਕ ਦੀ ਕਟਾਈ ਹੋ ਚੁੱਕੀ ਹੈ ਤੇ ਉਹਦੇ باوجود ਵੀ ਇਹ ਆਪਾਂ ਕਹਿ ਸਕਦੇ ਹਾਂ ਕਿ ਕਿਸੇ ਕੋਲੋਂ ਅੱਗ ਲਗਾਈ ਗਈ ਹੈ ਤਾਂ ਹੀ ਲੱਗੀ ਹੈ ਇਸ ਤਰ੍ਹਾਂ ਤੇ ਲੱਗੀ ਨਹੀਂ ਕਿੰਨੇ ਕਬੂਟੇ ਗਏ ਸੀ ਇੱਥੇ ਤੇ ਕਾਦੇ ਬੂਟੇ ਸੀ ਇੱਥੇ ਫਰੂਟ ਦੇ ਬੂਟੇ ਹੀ ਹੈ ਤਕਰੀਬਨ ਜਿਆਦਾ ਨਹੀਂ ਕਹਿ ਸਕਦੇ ਆਪਾਂ ਕਿ ਦੋ ਤਿੰਨ ਚਾਰ ਸੌ ਬੂਟਾ ਹੈ ਗਈ ਹੈ ਲਗਾ ਇਸ ਜਿਹੜਾ ਸਾਰੇ ਸਾਰੇ ਫਰੂਟ ਦਾ ਹੀ ਹੈ ਇਹਦੇ ਵਿੱਚ ਆਮਬਿਆ ਅਵਾਕਾਡੋ ਦਾ ਬੁੱਟੇ ਆ ਫਿਰ ਅਨਾਰ ਹੈ ਅਮਰੂਦ ਹੈ ਹੋਰ ਵੀ ਜਿਹੜੇ ਆ ਚਿਕੂ ਦੇ ਬੁੱਟੇ ਲੱਗੇ ਨੇ ਇੱਥੇ ਸਾਰੇ ਬੁੱਟੇ ਜਿਹੜੇ ਉਹ ਖਰਾਬ ਹੋ ਗਏ ਸਾਰੇ ਜਿਹੜੇ ਉਹ ਜਲ ਕੇ ਖਰਾਬ ਹੋ ਗਏ ਸਾਡੇ ਤੋਂ ਫਿਰ ਤੇ ਪਤਾ ਨਹੀਂ ਹੁਣ ਦੁਬਾਰਾ ਫਿਰ ਚੱਲਦੇ ਨੇ ਚੱਲਦੇ ਉਹ ਤੇ ਆਉਣ ਵਾਲੇ ਸਮੇਂ 'ਚ ਪਤਾ ਲੱਗੂ ਬਾਕੀ ਕੋਸ਼ਿਸ਼ ਸਾਹ ਵੀਰੇ ਦੀ ਵੀ ਜਾਰੀ ਹੈ ਤੇ ਆਪਣੀ ਵੀ ਜਾਰੀ ਹੈ ਨਾਲ ਦੀ ਸੇਵਾ ਬਹੁਤ ਮਿਹਨਤ ਲੱਗਦੀ ਹੈ ਬੂਟੇ ਨੂੰ ਪਾਲਨਾ ਇੱਕ ਬੂਟੇ ਨੂੰ ਹਾਂ ਜੱਜਾਂ ਦੀ ਜਿਹੜੀ ਕਹਿ ਗਿਆ ਨਾਰਦਾ ਬੂਟਾ ਤੇ ਜਿਹੜਾ ਅਨਾਰ ਆ ਉਹ ਪਹਿਲੀ ਗੱਲ ਤੇ ਉਹ ਚੱਲਦਾ ਹੀ ਨਹੀਂ ਆ ਜਲਦੀ ਕਰਕੇ ਉਹਨੂੰ ਪਾਲਨਾ ਬਹੁਤ ਔਖਾ ਤੇ ਜੇ ਉਹ ਚੱਲਿਆ ਹੁਣ ਮਿਹਨਤ ਕੀਤੀ ਆ ਹੁਣ ਤੁਸੀਂ ਪਿਛਲੇ ਦਿਨ ਤੇ ਦੇਖਿਆ ਕਿੰਨੀ ਗਰਮੀ ਪਈ ਆ ਇੱਥੇ 1.5 1.5 ਵਜੇ ਤੱਕ ਵੀ ਜਿਹੜੀ ਆ ਪਾਣੀ ਦੀ ਸੇਵਾ ਜਿਹੜੀ ਨਿਰੰਤਰ ਚੱਲਦੀ ਰਹੀ ਆ ਕਿ ਭਾਜੀ ਆਪਣੇ ਵਰਕਰ ਸਾਹਿਬ ਆ ਤੇ ਸਾਹਿਬ ਵੀ ਜਿਹੜਾ ਹੁਕਮ ਲੱਗਦਾ ਉਹ ਆਪਾਂ ਅੰਨਪਾਈ ਦਾ ਨਾਲ ਸੇਵਾ ਤੌਰ ਤੇ ਉਹ ਬਾਹਰ ਬੈਠਾ ਜਿਹੜਾ ਮਤਲਬ ਪੈਸੇ ਵੀ ਭੇਜ ਰਿਹਾ ਆ ਦੇ ਮਤਲਬ ਬੂਟੇ ਲਾ ਰਿਹਾ ਤੁਹਾਨੂੰ ਬੂਟੇ ਵੀ ਮੇਰੇ ਖਲਾ ਬਹੁਤ ਮਹਿੰਗੇ ਬੂਟੇ ਹੋਣਗੇ ਹਾਂਜੀ ਹਾਂਜੀ ਫਿਰ ਆਪਾਂ ਕਿੱਦਾਂ ਸਮਝੇ ਲੋਕਾਂ ਦੀ ਜਿਹੜੀ ਵੇਖੋ ਆਪਾਂ ਦੀ ਕਹ ਸਕਦੇ ਕਿ ਸਾਹ ਵੀਰੇ ਵੱਲੋਂ ਤਕਰੀਬਨ 9 ਸਾਲ ਤੋਂ ਇਹੋ ਜਿਹੜੀ ਆ ਬੇਨਤੀ ਹੋ ਰਹੀ ਆ ਕਿ ਮੈਨੂੰ ਕੋਈ ਪੈਸਾ ਨਹੀਂ ਚਾਹੀਦਾ ਆਪਣੀ ਜੇਬ ਦੇ ਵਿੱਚੋਂ ਸਾਰਾ ਖर्चा ਕਰ ਰਿਆ ਜਿੰਨੇ ਵਰਕਰ ਵੀ ਆ 2-3 ਵਰਕਰ ਤੇ ਪੱਕੇ ਲੱਗੇ ਆ ਤੇ ਸਮੇਂ-ਸਮੇਂ ਅਨੁਸਾਰ 10 ਤੋਂ 12 ਵਰਕਰ ਵੀ ਜਿਹੜੇ ਉਹ ਲੱਗਦੇ ਆ ਸਿਰਫ ਸੇਵਾ ਤੌਰ ਤੇ ਇਸ ਕੋਈ ਪੈਸਾ ਨਹੀਂ ਲੈਣਾ ਆਪਣੀ ਜੇਬ ਤੋਂ ਖਰਚਾ ਸਾਰਾ ਹੁੰਦਾ ਤੇ ਦੁੱਖ ਤੇ ਦੋ ਚਾਰ ਵਾਰੀ ਜਿਹੜਾ ਹੋ ਚੁੱਕਾ ਦੁੱਖ ਤੇ ਹੁੰਦਾ ਹੀ ਆ ਉਹ ਬਾਹਰ ਮਿਹਨਤ ਕਰ ਰਿਹਾ ਤੇ ਕਿਹਦੇ ਵਾਸਤੇ ਕਰ ਰਿਹਾ ਕਿ ਇਹ ਸਾਰੇ ਪਿੰਡ ਵਾਸਤੇ ਇਲਾਕੇ ਵਾਸਤੇ ਹੋਰ ਕੁਝ ਨਹੀਂ ਸੇਵਾ ਸੇਵਾ ਦੇ ਨਾਲ ਨਾਲ ਆਪਣੋ ਸਾਥ ਹੀ ਮੰਗਦਾ ਇਹਨਾਂ ਕੋਲ ਕਿ ਮੈਨੂੰ ਸਾਥ ਦੇ ਦਿਤੋ ਹੋਰ ਪੈਸਾ ਕੋਈ ਨਹੀਂ ਚਾਹੀਦਾ ਕਿ ਮੇਰੀ ਸੇਵਾ ਦੇ ਵਿੱਚ ਯੋਗਦਾਨ ਪਾ ਦਿਓ ਆਪਣਾ ਸਾਥ ਦੇ ਕੇ ਉਹ ਵੀ ਜਿਹੜਾ ਵੀ ਕੰਮ ਨਹੀਂ ਕਰ ਸਕਦੇ ਉਲਟਾ ਸਾਲ ਹੋ ਉਸ ਤੋਂ ਉਲਟਿਆ ਪੀ ਪਤਾ ਨਹੀਂ ਕਿਹੜੀ ਗੱਲ ਦੀ ਰੰਜਿਸ਼ ਆ ਜੇ ਰੰਜਿਸ਼ ਤਾਂ ਉਸ ਤਰ੍ਹਾਂ ਵੀ ਤੇ ਕੱਢੀ ਜਾ ਸਕਦੀ ਐ ਇਹ ਜਿਹੜੇ ਬੂਟੇ ਇਹਨਾਂ ਨਾਲ ਜਿਹੜਾ ਇਤਨਾ ਸਾੜਪੂਕੇ ਇਹਨਾਂ ਦੇ ਵਿੱਚੋਂ ਕੀ ਲੱਭਣਾ ਪਹਿਲਾਂ ਵੀ ਤੁਹਾਡੇ ਜਿੱਤੇ ਸਾੜੇ ਹਾਂਜੀ ਪਹਿਲਾਂ ਵੀ ਇਸ ਤਰ੍ਹਾਂ ਕਾਫੀ ਨੁਕਸਾਨ ਹੋਇਆ ਸੀ ਜਿਹੜਾ ਜੀਜ਼ਸ ਪਾਰਕ ਦੇ ਵਿੱਚ ਇਸੇ ਤਰ੍ਹਾਂ ਹੀ ਤੇ ਹੁਣ ਇਹ ਦੂਜੀ ਜਗ੍ਹਾ ਤੇ ਇਸ ਤਰ੍ਹਾਂ ਹੋ ਚੁੱਕਾ ਵਾ ਤੇ ਜਿਹੜਾ ਸਾਹਬ ਨੇ ਉੱਥੋਂ ਬਾਹਰੋਂ ਆ ਕੇ ਤੇ ਇੱਥੇ ਆ ਕੇ ਫਲ ਤੇ ਖਾਣਾ ਨਹੀਂ ਆ ਹੈ ਤੇ ਸਾਰਿਆਂ ਵਾਸਤੇ ਸੰਝਾਈ ਐ ਪੱਚੇ ਅਬਜੁਰਗ ਨੌਜਵਾਨ ਜੋ ਵੀ ਇੱਥੇ ਨਵੀਂ ਪੀੜੀ ਆ ਸਾਰੇ ਵਾਸਤੇ ਉਹ ਸਾਂਝਾ ਹੀ ਆ ਵਲਕ ਉਹਦੇ ਵਤੋਂ ਸਿਵਨ ਭਾਈ ਜਿਹੜੇ ਕਿ ਸਾਰੇ ਇੱਥੋਂ ਫਲ ਜਿਹੜੇ ਛੱਕ ਸਕ ਸਕ ਛੱਕ ਕੇ ਤੇ ਨਾਦ ਲੈ ਸਕਣ ਤੇ ਬਾਕੀ ਪਤਾ ਨਹੀਂ ਕਿਹੜੀ ਗੱਲ ਦੀ ਉਹ ਗੁੱਸਾ ਉਹ ਜਿਹੜਾ ਇਸ ਤਰ੍ਹਾਂ ਕੱਢਦੇ